ਹੁਸ਼ਿਆਰਪੁਰ ਦੇ ਕਸਬਾ ਦਸੂਹਾ ਨੇੜੇ ਭਿਆਨਕ ਹਾਦਸਾ ਵਾਪਰਿਆ ਜਿੱਥੇ ਦਤਾਰਪੁਰ ਨੇੜੇ ਇੱਕ ਕਾਰ ਅਚਾਨਕ ਨਹਿਰ ਵਿੱਚ ਜਾ ਡਿੱਗੀ ਹਾਦਸੇ ਦੇ ਕਾਰਨ ਕਾਰ ਸਵਾਰਾਂ ਦੀ ਜਾਨ ਤੇ ਬਾਝਾਈ ਗنیمਤ ਇਹ ਰਹੀ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਾਰ ਸਵਾਰਾਂ ਨੂੰ ਬਚਾ ਲਿਆ ਗਿਆ ਹਾਦਸੇ ਦੀ ਵਜ੍ਹਾ ਨਹਿਰ ਕਿਨਾਰੇ ਸੇਫਟੀ ਬੋਲ ਦਾ ਨਾ ਹੋਣਾ ਦੱਸਿਆ ਜਾ ਰਿਹਾ ਹੈ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਸੇਫਟੀ ਬੋਲ ਨਾ ਹੋਣ ਕਾਰਨ ਇੱਥੇ ਅਜਿਹੇ ਹਾਦਸੇ ਵਾਪਰਦੇ ਹੀ ਰਹਿੰਦੇ ਨੇ ਲੇਕਿਨ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਨਹਿਰ ਤੇ ਸੁਰੱਖਿਆ ਦੀਵਾਰ ਬਣਾਈ ਜਾਵੇ ਤਾਂ ਜੋ ਪਵੇਖ ਦੇ ਵਿੱਚ ਕੋਈ ਹਾਦਸਾ ਨਾ ਵਾਪਰੇ ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਦੇ ਕਰੀਬ ਡਿੱਗੀ ਹੈ ਇੱਥੇ ਅਕਸਰ ਇਹ ਹਾਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲੀ ਨਹੀਂ ਹੈ ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ ਭਾਜੀ ਗੱਡੀ ਚ ਲੋਕ ਸੀਗੇ ਸਹੀ ਸਲਾਮਤ ਬਾਹਰ ਕੱਢੇ ਗਏ ਕਿਦਾਂ ਕਿ ਠੀਕ ਹੈ ਹਾਂਜੀ ਹਾਂਜੀ ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਉਹਨਾਂ ਦੀ ਥੋੜੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਮੰਗ ਕਰਦੇ ਆ ਕਿ ਇਹ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਸੇ ਆ ਦਿਨ ਬਰ ਦਿਨ ਹੋ ਰਿਹਾ ਇਹਨਾਂ ਤੇ ਰੋਕ ਲੱਗੀ ਜਾਏ ਪਹਿਲੇ ਵੀ ਕੋਈ ਇੱਥੇ ਨੇ ਗੱਡੀ ਜਿਵੇਂ ਡਿਗੇ ਨੇ ਆਟੋ ਡਿਗੇ ਹਾਂਜੀ ਹਾਂਜੀ ਸ਼ਾਇਦ 2 ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਗੱਡੀ ਹੈ ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿਗੀ ਰਹਿੰਦੀ ਹੈ ਮੋਤਾ ਵੀ ਮੰਗ ਹੀ ਕਰਦੇ ਹੋ ਮੰਗ ਸਾਡੀ ਉਹੀ ਹੈ ਕਿ ਇਹ ਜਿੰਨਾ ਵੀ ਪ੍ਰਸ਼ਾਸਨ ਅੱਗੇ ਹੀ ਹੈ ਕਿ ਜਿੰਦੀ ਵੀ ਇਹ ਸੇਫਟੀ ਵਾਲ ਸਭ ਤੋਂ ਪਹਿਲੇ ਇੱਥੇ ਕੰਮ ਕੀਤਾ ਜਾਏ ਛੇਤੀ ਜਲਦੋ ਜਲ ਐਕਸ਼ਨ ਲਿਆਏ ਜਾਓ ਜੋ ਜਿਹੜੇ ਮਾਮਾ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ ਤੇ ਹਾਸੇ ਹੋ ਰਿਹਾ ਉਹ ਹਾਸਿਆਂ ਦੇ ਰੋਕ ਥਮ ਲਗੇ ਗੱਡੀ ਡਿਗੀ ਆ ਡਿਵਾਰਡਰ ਇਥੇ ਆਇ ਨਹੀਂ ਕੋਈ ਨਹੀਂ ਪਤਾ ਲੱਗਾ ਉਹਨੂੰ ਗੱਡੀ ਦੇ ਵਿੱਚ ਜਿਹੜੀ ਗੱਡੀ ਦੀ ਬੰਦੇ ਸੀਗੇ ਉਹ ਬੰਦੇ ਸੀ ਸਹੀ ਜਲਾਵਾ ਤੇ ਛਟਾ ਟੋਟਾ ਲੱਗੀਆਂ ਉਹਦੇ ਮੁੰਡੇ ਦੇ ਗੱਡੀ ਡਿਗਨ ਦਾ ਕਾਰਨ ਕੀ ਤੁਹਾਨੂੰ ਕੀ ਲੱਗਦਾ ਗੱਡੀ ਕਾਰਨ ਆ ਕਾਰਨ ਇਹ ਡਿਵਾਰਡਰ ਆਇ ਨਹੀਂਗਾ ਮੈਂ ਡੁੱਬੀ ਬਹੁਤ ਹੈ ਅੱਗੇ ਵੀ ਇੱਥੇ ਹੋਇਆ ਆ ਅੱਗੇ ਵੀ ਪੰਜ ਸਾਲ ਦਾ ਐਕਸੀਡੈਂਟ ਹੋਇਆ ਇਦਾਂ ਦੇ ਗੱਡੀਆਂ ਵਾਲੇ ਗਵਰਨਮੈਂਟ ਨੂੰ ਚਾਹੀਦਾ ਵੀ ਇੱਥੇ ਡਿਵਾਈਡਰ ਬਣਾਉਣਾ ਚਾਹੀਦਾ ਜੀ ਇਹਦੇ ਉੱਪਰ ਉੱਚੀ ਕਰਨੀ ਚਾਹੀਦੀ ਮੇਰੇ ਲੋਕਾਂ ਨੂੰ ਕਈਆਂ ਨੂੰ ਪਪਰਿਆ ਨਹੀਂ ਹੋ ਰਹੀ ਇੱਥੇ ਸੁਣਦਾ ਵਈ ਤੇ ਹੈ ਨਹੀਂ ਆ ਜਿਹਨੂੰ ਕੋਈ ਦੋ ਚਾਰ ਗੱਲਾਂ ਸੁਣ ਕੇ ਉਹ ਵੀ ਨਿਕਲ ਜਾਂਦਾ ਉਹ ਕਿਉਂ ਤੁਹਾਡੀ ਮੰਗ ਹੈਗੀ ਵੀ ਸਾਡੀ ਮੰਗ ਹੈ ਕਿ ਆ ਪੂਰੀ ਮਹਿਰਬ ਡਿਵਾਈਡਰ ਬਣਨਾ ਚਾਹੀਦਾ ਔਰ ਪੱਕੇ ਅੰਬਲੇ ਲੱਗਣੇ ਚਾਹੀਦੇ ਹੈ ਇੱਕ ਗੱਡੀ ਡਿੱਗੀ ਕਿਤੇ ਨਹੀਂ ਪੈਣ ਦੀ ਗੱਡੀ ਗੱਡੀ ਕਰਵਾ ਲਵਣ ਦੀ ਹੈ ਠੀਕ ਹੈ ਕੋਈ ਬਚਾ ਹੋ ਗਿਆ ਬੰਦੇ ਦਾ ਹਾਂ ਬੰਦਿਆ ਬਚਾ ਹੋ ਗਿਆ ਲੇਕਿਨ ਸਾਡੀ ਵੱਧ ਤੋਂ ਵੱਧ ਡਿਮਾਂਡ ਗਵਰਨਮੈਂਟ ਕੋਲ ਹੋਈ ਹੈ ਕਿ ਇਹ ਛੇ ਡਿਵਾਈਡਰ ਬਣਨਾ ਚਾਹੀਦਾ ਹੈ ਸੇਫਟੀ ਨਹੀਂ ਹੈ ਸੇਫਟੀ ਕੋਈ ਨਹੀਂ ਮੇਨਾਰੀ ਸੇਫਟੀ ਕੋਈ ਨਹੀਂ ਹੈ